ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਊਆਂ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਧਾਰੀਵਾਲ ਕਲੇਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਵੜਾਂ ਦਿਖਾਵਾਂਗੇ, ਦੋਵੇਂ ਗੱਭਣਾਂ ਵਾ ਤੇ ਬਿਲਕੁਲ ਘਰੇਲੂ ਪਸ਼ੂ ਆ। ਤੇ ਆਪਾਂ ਪਹੁੰਚੇ ਹਾਂ ਵੀਰ ਦਾਰੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਵੀਰ ਜੀ।
ਹਾਂਜੀ।
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਦਾਰਾ, ਪਿੰਡ ਧਾਰੀਵਾਲ ਕਲੇਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਅਠਾਸੀ ਸੱਤ ਸਤਾਈ ਤਰੇਹਠ ਦੋ ਅਠਵੰਜਾ, ਇੱਕ ਹੈਗਾ ਜੀ ਸਤੱਤਰ ਇੱਕ ਸੌ ਛੇ ਅਠੱਤਰ ਨੌ ਚੁਰਾਨਵੇਂ।
ਠੀਕ ਹੈ, ਠੀਕ ਹੈ ਜੀ।
ਹਾਂਜੀ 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 ਵੀਰ ਜੀ।
ਇਹ ਬਾਈ ਜੀ ਆਪਣੇ ਘਰ ਦੀਆਂ ਵੈੜਾਂ ਫਿਰ? ਠੀਕ ਹੈ, ਲਓ ਜੀ, ਬਿਲਕੁਲ ਘਰੇਲੂ ਪਸ਼ੂ ਆ। ਤੇ ਬਾਈ ਜਿਹੜੀ ਆ ਪਹਿਲੇ ਨੰਬਰ ਤੇ ਵੈੜ, ਇਹਦੇ ਬਾਰੇ ਦੱਸਿਓ। ਹਾਂ।
ਇਹ ਵੀਰ ਜੀ ਇਹ ਦੂਜਾ ਸੂਏ ਲਈ ਗੱਭਣ ਆ।
ਅੱਛਾ ਜੀ।
ਪਹਿਲੇ ਸੂਏ ਨੇ ਛੱਬੀ ਸਤਾਈ ਲੀਟਰ ਦੁੱਧ ਭਰਿਆ ਜੀ, ਹੁਣ ਡੇਢ ਮਹੀਨਾ ਪੂਰਾ ਰਹਿ ਗਿਆ ਇਹਦਾ, ਦੁੱਧੋਂ ਡਰਾਈ ਆ।
ਅੱਛਾ ਜੀ। ਠੀਕ ਹੈ, ਲਓ ਜੀ, ਡੇਢ ਮਹੀਨਾ ਕੱਚੀ ਆ ਤੇ ਦੁੱਧੋਂ ਬਿਲਕੁਲ ਡਰਾਈ ਆ ਤੇ ਥਣ ਥੂਣ ਜਿਹੜਾ ਬਹੁਤ ਹੀ ਚੰਗਾ ਵਾ ਤੇ ਕੱਦ ਕਾਠ ਵੀ ਬਹੁਤ ਹੀ ਤਗੜਾ ਆ ਗਿਆ ਵੈੜ ਦਾ।
ਹਾਂਜੀ ਹਾਂਜੀ, ਬਹੁਤ ਸਾਫ ਥੱਲੇ।
ਕਰੋ ਜੀ ਚੈੱਕ, ਥਣ ਥੂਣ ਚੌਵਾਂ ਸਾਈਡਾਂ ਤੋਂ ਕੱਲਾ ਕੱਲਾ ਵਾ। ਇਹ ਖੋਲਿਓ ਬਾਈ ਜੀ, ਫਿਰ ਖੋਲ ਕੇ ਨਾ ਤੋਰੀਏ।
ਹੋਰ ਵੇਖੋ,
ਲਓ ਜੀ, ਕਰੋ ਜੀ ਚੈੱਕ। ਬਾਕੀ ਐਨ ਘੋੜੀ ਵਰਗੀ ਲੱਗਣ ਦੀ ਆ, ਹੈ ਵੀ ਕ੍ਰਾਸ ਦੇ ਵਿੱਚ ਆ। ਤੇ ਬਾਈ ਕੀ ਆਸ ਕਰਦੇ ਆ ਐਤਕੀ ਕਿੰਨਾ ਭਰ ਦੂਗੀ?
ਦੁੱਧ ਵੀ ਜੀ ਤੀਹ ਲੀਟਰ ਭਰੂਗਾ ਐਤਕੀ ਵੈੜ।
ਅੱਛਾ ਜੀ।
ਚੰਗੀ ਵੈੜ ਆ, ਚੰਗਾ ਸੀਮਨ ਵੀ ਚੰਗਾ ਲੱਗਾ ਆ।
ਅੱਛਾ ਜੀ, ਠੀਕ ਹੈ।
ਹਾਂਜੀ
ਲਓ ਜੀ, ਗਾਂਹ ਜਿਹੜਾ ਸੀਮਨ ਵੀਰ ਨੇ ਭਰਾਇਆ ਉਹ ਵੀ ਚੰਗਾ ਵਾ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ, ਕੱਦ ਕਾਠ ਜਿਹੜਾ ਬਹੁਤ ਹੀ ਤਕੜਾ ਆ ਗਿਆ ਵਾ। ਤੇ ਪਿਓਰ ਦੂਜਾ ਸੂਆ?
ਹਾਂਜੀ ਹਾਂਜੀ ਵੀਰ ਜੀ, ਦੂਜੇ ਸੂਏ।
ਠੀਕ ਹੈ, ਲਓ ਜੀ, ਦੂਜਾ ਸੂਆ ਸੂਣਾ ਜੀ ਤੇ ਵੀਰ ਦੀਆਂ ਘਰ ਦੀਆਂ ਹੀ ਵੜਾਂ ਵਾ। ਤੇ ਹੋਰ ਵੀ ਚਲੋ ਬਾਈ ਉਹਨਾਂ ਕੋਲ ਪਸ਼ੂ ਹੈਗੇ ਤੇ ਚੱਲ ਇਹ ਉਸ ਤਰ੍ਹਾਂ ਸ਼ੌਂਕ ਨਾਲ ਵੇਚ ਲੱਗੇ ਕਿ ਜਾਂ ਕੋਈ?
ਇਹ ਵੀ ਜੀ ਡੰਗਰ ਥੋੜੇ ਜ਼ਿਆਦਾ ਹੋ ਗਏ ਸੀ ਤਾਂ ਕਰਕੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਜਗ੍ਹਾ ਦੀ ਪ੍ਰੋਬਲਮ ਕਰਕੇ ਨਾ।
ਲਓ ਜੀ, ਅੱਛਾ ਜੀ,
ਲੈ ਜਾਓ,
ਹਾਂਜੀ।
ਠੀਕ ਹੈ।
ਬੰਦ।
ਲਓ ਜੀ, ਸਾਂਭ ਦੁੱਖੋਂ ਬਾਈ ਹੁਣੀ ਦੇਣ ਲੱਗੇ ਆ ਕਿਉਂਕਿ ਪਸ਼ੂ ਬਾਈ ਹੁਣਾਂ ਕੋਲ ਕਾਫੀ ਜ਼ਿਆਦਾ ਸੀ। ਤੇ ਢਿੱਲਾਂ ਢੁੱਲਾਂ ਵੀ ਤੁਸੀਂ ਚੈੱਕ ਕਰ ਸਕਦੇ ਜੀ, ਅਜੇ ਕਾਫੀ ਆ ਹਵਾਨੇ ਵਿੱਚ ਤੇ ਸੂਣ ਤੱਕ ਜਿਹੜਾ ਹਵਾਨਾ ਕਰਮ ਵਾਲੀ ਨੇ ਚੰਗਾ ਬਣਾ ਲੈਣਾ ਵਾ। ਇਹ ਕੀ ਮੁੱਲ ਬਾਈ ਇਹਦਾ ਫਿਰ?
ਇਹਦਾ ਵੀ ਜੀ ਲੱਖ ਰੁਪਈਆ ਜੀ।
ਅੱਛਾ ਜੀ, ਕਰੀਏ ਜਾਇਜ਼ ਜਿਹਾ ਥੋੜਾ ਜਿਹਾ।
ਹਾਂਜੀ। ਨਹੀਂ ਜੀ, ਜਾਇਜ਼ ਹੀ ਕੀਤਾ ਜੀ।
ਅੱਛਾ ਜੀ,
ਹਾਂਜੀ, ਥੋੜਾ ਬਹੁਤਾ ਵਿੱਚ ਮਾਨ ਤਾਨ ਕੋਈ ਨਹੀਂ, ਕਿਸੇ ਵੀਰ ਭਰਾ ਦਾ ਆਏ ਦਾ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਮਾਨ ਤਾਨ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ ਕੋਈ ਆਏਗਾ ਇਹਦਾ।
ਹਾਂਜੀ।
ਤੇ ਆਜੋ ਦੂਜੇ ਨੰਬਰ ਤੇ ਬਾਈ, ਆਹ ਦੱਸਿਓ ਹਾਂ ਵੈੜ ਦੇ ਬਾਰੇ।
ਇਹ ਵੀਰ ਜੀ ਤੀਜੇ ਸੂਏ ਲਈ ਗੱਭਣ ਆ।
ਅੱਛਾ ਜੀ, ਇਹ ਕਿੰਨਾ ਖਰਚੀ ਟਾਈਮ ਆ?
ਹਾਂਜੀ। ਇਹ ਵੀ ਜੀ ਵੀਹ ਪੱਚੀ ਦਿਨ ਅਜੇ ਲੈ ਜਾਂਦੀ ਜੀ।
ਠੀਕ ਹੈ, ਵੀਹ ਪੱਚੀ ਦਿਨ।
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਵੀ ਜੀ ਬਾਈ ਤੇਈ ਲੀਟਰ ਐਤਕੀ ਚੋਇਆ ਸੀ ਦੂਜੇ ਸੂਏ।
ਅੱਛਾ ਜੀ,
ਹਾਂਜੀ, ਗਾਂ ਆਸਿਆ ਪੱਚੀ ਛੱਬੀ ਕਰੂਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਇਹ ਖੋਲੋ ਬਾਈ ਜੀ। ਲਓ ਜੀ, ਇਹ ਵੀ ਪੱਚੀ ਛੱਬੀ ਲੀਟਰ ਵਾਲੀ ਵੈੜ ਆ ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਤਗੜਾ ਆ ਗਿਆ ਵਾ।
ਤੇ ਝੋਲੀ ਝਾਲੀ ਜਿਹੜੀ ਤੁਸੀਂ ਚੈੱਕ ਕਰ ਸਕਦੇ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਹਵਾਨੇ ਵਿੱਚ, ਤੇ ਥਣ ਥੁਣ ਵੀ ਬਹੁਤ ਹੀ ਚੰਗਾ ਲੱਗਾ ਇਹਨੂੰ ਵੀ।
ਕਮਾ ਲਓ।
ਚੈੱਕ ਕਰ ਸਕਦੇ ਜੀ। ਬਾਕੀ ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ, ਦੋਵੇਂ ਵਹਿੜਾਂ ਫਾਰਮ ਵਾਲੀਆਂ ਬਾਈ ਹੁਣਾਂ ਕੋਲ। ਤੇ ਬਾਈ ਤੋਂ ਤੇਈ ਲੀਟਰ ਜਿਹੜਾ ਪਿਛਲੇ ਸੂਏ ਬਾਈ ਹੁਣਾਂ ਨੇ ਇਹਨਾਂ ਕੋਲੋਂ ਦੁੱਧ ਚੋਇਆ ਵਾ। ਤੇ ਕੋਈ ਚੰਗੀ ਸਾਂਭ ਵਾਲਾ ਲੈ ਜੂ ਤੇ ਚਲੋ ਦੁੱਧ ਚੰਗਾ ਭਰੀ ਜਾਣਾ ਵਾ। ਇਹਦਾ ਮੁੱਲ ਭਾਜੀ ਫਿਰ ਕੀ ਕਰਨਾ?
ਇਹਦਾ ਵੀ ਜੀ ਸੱਤਰ ਹਜ਼ਾਰ ਕਰਦੇ ਜੀ।
ਅੱਛਾ ਜੀ,
ਹਾਂਜੀ, ਇਹ 'ਚੋਂ ਦੋ ਹਜ਼ਾਰ ਛੱਡ ਦਾਂਗੇ।
ਅਠਾਹਠ ਦੀ।
ਹਾਂਜੀ, ਅਠਾਹਠ ਹਜ਼ਾਰ ਦੀ ਦਾਂਗੇ।
ਠੀਕ ਆ। ਲਓ ਜੀ, ਇਹ ਅਠਾਹਠ ਹਜ਼ਾਰ ਦੀ ਤੇ ਦਿਨ ਲੈ ਜੂਗੀ ਵੀਹ ਤੋਂ ਪੱਚੀ ਅਜੇ ਹੋਰ, ਤੇ ਦੁੱਧ ਇਹ ਵੀ ਚੰਗਾ ਭਰੀ ਜਾਣਾ ਵਾ ਕਰਮ ਵਾਲੀ ਨੇ।
ਹਾਂਜੀ।
ਤੇ ਬਾਕੀ ਚਲੋ ਸਾਂਭ ਦੀ ਗੱਲ ਹੁੰਦੀ ਆ, ਤੇ ਪਸ਼ੂ ਬਾਈ ਦੇ ਕੋਲ ਚੰਗੀਆਂ ਦੋਵੇਂ ਵਹਿੜਾਂ ਹੀ ਬਹੁਤ ਚੰਗੀਆਂ, ਤੇ ਗਾਂ ਸੀਮਨ ਵੀ ਬਾਈ ਨੇ ਚੰਗੇ ਭਰਾਏ ਆ। ਤੇ ਕਈ ਵੀਰਾਂ ਦਾ ਸ਼ੌਂਕ ਹੁੰਦਾ ਵਾ ਵੀ ਘਰੇਲੂ ਪਸ਼ੂ ਲੈਣ, ਘਰਾਂ ਦੇ ਵਿੱਚੋਂ ਪਸ਼ੂ ਖਰੀਦਣ ਦੀ, ਤੇ ਅੱਜ ਉਹਨਾਂ ਵੀਰਾਂ ਵਾਸਤੇ ਆਫਰ ਆ ਗਈ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਅੱਗੇ ਵੀਰ ਭਰਾ ਨੇ ਕੋਈ ਪਸ਼ੂ ਖਰੀਦਣਾ ਉਹਨਾਂ ਵਾਸਤੇ ਆਸਾਨ ਹੋ ਜੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।